ਹਾਂਜੀ, ਆ ਵੇਖੋ, ਸਾਨੂੰ ਮੰਗਣ ਖਾਣ ਨਹੀਂ ਦਿੰਦੇ, ਠੀਕ ਆ। ਆ ਵੇਖੋ, ਸਾਡੇ ਪੱਟੇ ਮਾਰਦੇ ਆ। ਇਹਨਾਂ ਨੂੰ ਕੀ ਮਤਲਬ ਆ? ਹਾਂ, ਜਨਾਨੀਆਂ ਨੂੰ ਮੰਗਣ ਦਿੰਦੇ ਆ। ਹਾਂ, ਕੁਛ।
ਜਾਣ ਦੋ, ਜਾਣ ਦੋ।
ਜਾਣ ਦੋ ਬੇ, ਜਾਣ ਦੋ ਬੱਚਾ, ਜਾਣ ਦੋ, ਜਾਣ ਦੋ, ਜਾਣ ਦੋ।
ਇਸ ਵਾਰ ਜਦ ਇੱਕ ਮਿੰਟ, ਇੱਕ ਮਿੰਟ, ਜਾਂ ਤਾਂ ਤੁਸੀਂ ਗੱਲ ਕਰ ਲਓ ਜਾਂ ਕੋਈ ਦੂਜਾ ਗੱਲ ਕਰ ਲਓ, ਇੱਕ ਬੰਦਾ ਗੱਲ ਕਰ ਲਓ। ਪਹਿਲਾਂ ਆਪਣਾ ਰਾਜੀ ਆਓ ਕਰ ਕਰਕੇ ਆਓ ਕਿ ਵੀ ਤੁਹਾਡੀ ਕੀ ਸਮੱਸਿਆ ਹੈ, ਫਿਰ ਤੁਹਾਨੂੰ ਦੱਸਾਂਗੇ ਕਿ ਵੀ ਕੀ ਹੈ।
ਸਾਡੀ ਸਮੱਸਿਆ ਵਾ, ਸਾਨੂੰ ਇਨਸਾਫ ਚਾਹੀਦਾ ਵਾ, ਸਾਨੂੰ ਮੰਗਣਾ ਚਾਹੀਦਾ। ਅਸੀਂ ਕਿੱਥੇ ਜਾਣਾ?
ਨਹੀਂ, ਉਹਦੇ ਵਾਸਤੇ
ਅਸੀਂ ਘਰੋਂ ਵੀ ਧੱਕੇ, ਅਸੀਂ ਬਾਹਰੋਂ ਵੀ ਧੱਕੇ।
ਉਹਦੇ ਵਾਸਤੇ ਅਸੀਂ ਤੁਹਾਨੂੰ ਨਹੀਂ ਕੋਈ ਵੀ ਹਾਮੀ ਜਾਂ ਉਹ ਭਰ ਸਕਦੇ। ਉਹਦੇ ਵਾਸਤੇ ਕਾਨੂੰਨ ਬਣਿਆ ਹੈ। ਕਾਨੂੰਨ ਜਿਹੜਾ ਹੈ, ਤੁਸੀਂ ਤੁਹਾਡਾ ਜੋ ਵੀ ਉੱਥੇ ਰਿਪਰੈਜ਼ੈਂਟੇਟਿਵ ਹੈ ਕੋਈ ਬੰਦਾ, ਉਹਦੇ ਥਰੂ ਤੁਸੀਂ ਜੋ ਰਾਈਟ ਬਣਦਾ ਉਹ ਤੁਸੀਂ ਮੰਗ ਸਕਦੇ ਹੋ, ਲੇਕਿਨ ਮੈਂ ਨਹੀਂ ਨਾ ਕਰ ਸਕਦਾ, ਮੈਂ ਕੋਈ ਕਾਨੂੰਨ ਨਹੀਂ ਹੈਗਾ। ਹਾਂ, ਜੋ ਹੋਏਗਾ ਉਹ ਬਣਦੀ ਕਾਰਵਾਈ ਉਹ ਬਣਨੀ ਬਣਨੀ ਹੈ, ਆਪਣੀ ਤੁਹਾਡੀ ਮਰਜ਼ੀ ਆਪਣੀ।
ਮੇਰਾ ਨਾਮ ਰੀਤ, ਅੰਮ੍ਰਿਤਸਰ ਤੋਂ, ਠੀਕ ਆ। ਸਾਨੂੰ ਇਹਨਾਂ ਪੁਲਿਸ ਵਾਲਿਆਂ ਨੇ ਬੜਾ ਹੀ ਦੁਖੀ ਕੀਤਾ ਹੋਇਆ, ਠੀਕ ਆ। ਸਾਨੂੰ ਮੰਗਣ ਨਹੀਂ ਦਿੰਦੇ, ਜਨਾਨੀਆਂ ਨੂੰ ਕਹਿੰਦੇ ਤੁਸੀਂ ਮੰਗੋ। ਕਿਉਂ? ਉਹ ਜਨਾਨੀਆਂ ਤਾੜੀ ਮਾਰ ਕੇ ਮੰਗਦੀਆਂ, ਕਾਹਤੋਂ ਮੰਗਦੀਆਂ? ਠੀਕ ਆ, ਅਸੀਂ ਤੇ ਖੁਸਰੇ ਆ, ਸਾਡਾ ਹੱਕ ਮੰਗਦੀ ਆ ਉਹ, ਕਾਹਤੋਂ ਮੰਗਦੀ ਆ? ਸਾਨੂੰ ਜਵਾਬ ਦਿਓ। ਸਾਡੇ ਕੱਲ ਪੁਲਿਸ ਵਾਲੇ ਨੇ ਨਾਲ ਸਾਡੇ ਬਾਬਾ ਸੀ, ਉਹਦੇ ਹੱਥੀਂ ਪਿਆ, ਕਾਹਤੋਂ ਪਿਆ? ਸਾਨੂੰ ਜਵਾਬ ਚਾਹੀਦਾ, ਕਾਹਤੋਂ ਉਹਦੇ ਪਟੇ ਮਾਰੇ, ਠੀਕ ਆ, ਨਾਲ ਉਹਦੇ ਪੈਸੇ ਖੋਹ ਲਏ। ਕਿਉਂ? ਪੁਲਿਸ ਵਾਲਿਆਂ ਨੂੰ ਉਹਨਾਂ ਦੀ ਕਮਾਈਆਂ ਨਹੀਂ ਰਾਸ ਆਉਂਦੀਆਂ? ਸਾਡੇ ਵੀ ਪੈਸੇ ਖੋਹੀ ਜਾਂਦੇ ਨੇ, ਅਸੀਂ ਕਿੱਥੇ ਜਾਈਏ? ਕੋਈ ਇਨਸਾਫ ਨਹੀਂ। ਉਹ ਕਹਿੰਦੇ ਨਾ ਤੁਹਾਨੂੰ ਮੰਗਣ ਦੇਣਾ, ਨਾ ਅਸੀਂ ਜਨਾਨੀਆਂ ਨੂੰ ਰੋਕਣਾ। ਹੁਣ ਅਸੀਂ ਕੀ ਕਰੀਏ, ਤੁਸੀਂ ਦੱਸੋ? ਸਾਡਾ ਧਰਨਾ ਚੱਲੂਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਦੋਂ ਤੱਕ ਸਾਨੂੰ ਕਹਿੰਦੇ ਨਹੀਂ ਤੁਸੀਂ ਮੰਗ ਸਕਦੇ, ਠੀਕ ਆ। ਸਾਡੇ ਬਾਬਿਆਂ ਦੇ ਹੱਥੀਂ ਪੈਂਦੇ, ਕੁੜੀਆਂ ਨੇ ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ, ਸਾਡੇ ਵਰਗਿਆਂ ਨੂੰ ਡੰਡੇ ਮਾਰਦੇ। ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ? ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਹ ਲਏ, ਠੀਕ ਆ, ਪੈਸੇ ਵੀ ਖੋਹ ਲਏ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ।
ਮੀਡੀਆ ਵਾਲੇ ਆਏ, ਮੀਡੀਆ ਵਾਲੇ, ਇੱਧਰ ਵੇਖੋ, ਮੀਡੀਆ ਵਾਲੇ ਵੀਡੀਓ ਬਣਦੀਆਂ।
ਕਾਹਤੋਂ ਮਾਰੇ ਪੱਟੇ?
ਇੱਥੇ ਤੇ ਪੂਰੇ ਧਰਨੇ ਲਾਏ ਹੋਏ ਮੀਡੀਆ ਵਾਲੇ ਕੁੱਤੇ ਹੋਏ ਮਾਰਿਆ,
ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਣੇ, ਜਨਾਨੀਆਂ ਮੰਗ ਸਕਦੀਆਂ।
ਮਾਰਿਆ, ਕੁੱਟਿਆ, ਕਿਉਂ ਮਾਰਿਆ? ਦੇਖੋ ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀ ਆ? ਅਸੀਂ ਖੁਸਰੇ।
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ।
ਨਹੀਂ ਮੰਗ ਸਕਦੀਆਂ, ਨਹੀਂ ਮੰਗ
ਜਨਾਨੀਆਂ ਨਹੀਂ ਮੰਗ ਸਕਦੀਆਂ। ਕੌਣ ਮੰਗ ਸਕਦਾ? ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ? ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ? ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ, ਲੋਕ
ਹੁਣ ਅਸੀਂ ਧਰਨਾ ਲਾਇਆ ਹੋਇਆ। ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ।
ਮੇਰਾ ਨਾਮ ਜੂਲੀਆ, ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਹਾਂ। ਆ ਰਾਤੀ ਸਾਡੇ ਨਾਲ ਅਸੀਂ ਮੰਗਣ ਆਏ ਸੀਗੇ, ਮੰਗਣ ਖਾਣ ਨਹੀਂ ਦਿੰਦੇ, ਸਾਡੇ ਪੱਟੇ ਮਾਰ ਚੁੱਕੇ ਆ। ਹਾਂ, ਇਹਨਾਂ ਦਾ ਕੀ ਮਤਲਬ ਆ ਸਾਡੇ ਹੱਥ ਚੁੱਕਣ ਦਾ? ਹਾਂ।
लेडीज मांगती है, लेडीज का मांगना बंद करिए।
ਜਨਾਨੀਆਂ ਦਾ ਮੰਗਣ ਬੰਦ ਕਰੋ।
ਹਾਂਜੀ।
ਅਸੀਂ ਵੀ ਸਾਡਾ ਵੀ ਆਪਣਾ ਵੀ ਬੰਦ ਕਰਦੇ ਆ।
ਜਨਾਨੀਆਂ ਨੇ ਗਲਤ ਕੰਮ ਦਾ ਮੰਗਣਾ ਬੰਦ ਕਰੋ।
ਜਨਾਨੀਆਂ
ਸਾਡਾ ਬਾਬਾ ਕੋਈ ਸਟੇਸ਼ਨ ਤੇ ਨਹੀਂ ਆਣ ਕੇ ਮੰਗੂਗਾ, ਜਨਾਨੀਆਂ ਵੀ ਬੰਦ ਕਰੋ। ਹਾਂ, ਕਾਜਲ ਬਾਬਾ ਵੀ ਅੰਦਰ ਤੱਕ ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ, ਇਹਨੂੰ ਮਾਰਿਆ ਕੁੱਟਿਆ ਵਾ, ਇਹਦੇ ਨਾਲ ਗੱਲ ਹੋਵੇ।
ਇੱਥੋਂ ਦੇ ਰਹਿਣ ਵਾਲੇ ਅਸੀਂ Mahant, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ? ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ ਕਿੱਥੇ ਭਾਜੀ ਜਾਵਾਂਗੇ ਅਸੀਂ?
ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਲਗਾਇਆ ਸੀ, ਕਿੱਦਾਂ ਧਰਨਾ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ 2 ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਆਪਣਾ ਮੰਗਣਾ ਖਾਣਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ ਦਵੇ, ਅਸੀਂ ਮਰ ਜਾਂਗੇ।
ਹਾਂਜੀ। ਹਾਂ, ਬੁਲਾਵਾਂਗੇ, ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ ਅੰਮ੍ਰਿਤਸਰ ਦੇ ਬੁਲਾਵਾਂਗੇ। ਹਾਂਜੀ, ਸਾਰੇ ਅਸੀਂ ਅੰਮ੍ਰਿਤਸਰ ਦੇ ਆ।
ਉੱਥੇ ਰੇਲਵੇ ਸਟੇਸ਼ਨ ਤੇ ਮੇਰੇ ਖਿਆਲ ਉਹ ਜਾ ਕੇ ਮੰਗਦੇ ਸੀ, ਉਹ ਮਨਾ ਕਰ ਰਹੇ ਆ, ਇਸ ਕਰਕੇ ਉਹ ਗੁੱਸੇ 'ਚ ਆਣ ਕੇ ਉਹਨਾਂ ਨੇ ਇੱਥੇ ਟ੍ਰੈਫਿਕ ਬਲੌਕ ਕੀਤੀ ਹੈ। ਹੁਣ ਉਹ ਮੰਨ ਗਏ, ਥੋੜਾ ਪਿੱਛੇ ਹਟ ਗਏ ਆ।
ਸ਼ਹਿਰ ਜਾਮ ਕਰਤਾ ਸੀ, ਲੋਕੀ ਸਟੇਸ਼ਨ ਤੇ ਆ ਰਹੇ ਜਾਂਦੇ।
ਹਾਂ, ਪਰੇਸ਼ਾਨੀ ਤਾਂ ਹੋ ਰਹੀ ਹੈ, ਪਰ ਹੁਣ ਸਮੂਥਲੀ ਚੱਲ ਰਹੀ ਹੈ ਟ੍ਰੈਫਿਕ।
ਮਾਰਿਆ ਜਾ ਰਿਹਾ ਪੁਲਿਸ ਵੱਲੋਂ?
ਨਹੀਂ, ਸਾਡਾ ਮਸਲਾ ਨਹੀਂ ਹੈਗਾ, ਉਹ ਰੇਲਵੇ ਪੁਲਿਸ ਦਾ ਹੈਗਾ ਉਹ।
ਬਿਲਕੁਲ, ਅਸੀਂ ਤੇ 2:30 ਵਜੇ ਟ੍ਰੇਨ ਜਾਣੀ ਆ, ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ, ਉਹਦੇ ਕਰਕੇ ਮੀਟਿੰਗ ਕਰ ਰਹੇ ਆ।
ਅੱਜ ਇਹਨਾਂ ਵੱਲੋਂ ਕਿਉਂ ਪ੍ਰੋਟੈਸਟ ਕੀਤਾ ਜਾ ਰਿਹਾ?
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪੁੱਛੋ। ਸਾਨੂੰ ਤਾਂ ਨਾ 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 ਨਾ, ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਗੱਲ ਨਹੀਂ।
ਕਹਿੰਦੇ ਅੰਦਰ ਨਾਮ ਪੁਲਿਸ ਵਾਲਿਆਂ ਕੁੱਟਿਆ ਗੱਲ ਇਹਨਾਂ ਵੱਲੋਂ?
ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ। ਇਹ ਕੋਈ
ਕਹਿ ਰਹੇ ਨੇ ਸਾਡੇ ਪੁਲਿਸ ਵਾਲੇ ਨੇ ਪੱਟੇ ਵੀ ਮਾਰੇ।
ਨਾ, ਨਹੀਂ, ਨਹੀਂ, ਇਹੋ ਜੀ ਕੋਈ ਨਹੀਂ, ਕੋਈ ਗੱਲ ਨਹੀਂ ਲਿਆਉਂਦਾ। ਮੈਂ ਖੜਾ ਇੱਥੇ, ਕੋਈ ਲਿਆਉਣ ਬੰਦਾ ਜਿਹੜਾ ਸ਼ਨਾਖਤ ਕਰੇ।
ਕਰਦੇ ਨੇ ਕਾਰਵਾਈ ਕੀਤੀ ਜਾਊਗੀ?
ਬਿਲਕੁਲ, ਬਣਦੀ ਕਾਨੂੰਨੀ ਕਾਰਵਾਈ। ਗਲਤ ਕੰਮ ਕਰਨਗੇ, ਉਸੇ ਟਾਈਮ ਪਰਚਾ ਹੋਊਗਾ।